ਪੱਕਾ ਪਤਾ ਤੈਨੂੰ?
ਹੋਰ ਕਿਤੇ ਜਾ ਹੀ ਨਹੀਂ ਸਕਦੇ।
ਰੀਲਾਂ ਆਪਣੀਆਂ ਅੱਜ ਇਸ ਕਰਕੇ ਰਹਿ ਗਈਆਂ ਨੇ।
ਦੇਖ, ਸ਼ਰਮ ਨਹੀਂ ਆਉਂਦੀ ਤੈਨੂੰ? ਅੱਧੀ ਰਾਤ ਨੂੰ ਪਈਦਾ ਨਹੀਂਗਾ, ਨੱਕ ਚ ਉਂਗਲਾਂ ਮਾਰੀ ਜਾਂਦਾ ਗਾ। ਹਰਪਾਲ ਨੂੰ ਚੈੱਕ ਕਰਾ ਟੈਸਟ।
ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚੱਲ ਗਏ ਬਾਈ ਹਰਪਾਲ। ਮੈਂ ਬਾਈ ਵਰਦੀ ਵੁਰਦੀ ਪ੍ਰੈਸ ਕਰ ਲਈ ਤੇ ਮੁੰਡੇ ਨੇ ਬਟਨ ਬੁਟਨ ਲਾ ਲਏ, ਟੱਚ ਬਟਨ ਕਹਿੰਦੇ ਅੱਜ। ਚੰਗਾ ਮਾਤਾ, ਸਤਿ ਸ੍ਰੀ ਅਕਾਲ।
ਤੂੰ ਹੀ ਗਲਤ ਰਹਿਣਾ, ਮੋਟਰਸਾਈਕਲ ਇੱਧਰ ਖੜਾ ਜੀ।
ਮੋਟਰਸਾਈਕਲ ਇੱਧਰ ਖੜਾ। ਤੇਲ। ਚੱਲ ਕੋਈ ਨਾ, ਤੇਲ ਨੂੰ ਕੀ ਹੈ ਚੋਬਰਾ। ਫੋਰਚੂਨਰ ਚੱਕ ਆਪਣੀ। ਲੈ ਆ ਤੇਰੀ ਦੀ, ਲੈ।
ਕੀਤਾ ਦੇਖ ਮੇਰੇ ਸਾਲੇ ਤੇ।
ਚਲਾ ਆ, ਮੈਨੂੰ ਫੜਾ ਦੇ। ਇੱਧਰ ਪਈ ਸੀ ਬਾਈ ਤੂੜੀ ਆਪਣੇ ਬਾਹਰ ਤੇ, ਤੂੜੀ ਪਾਈ ਜਾਂਦੇ ਹੈਗੇ ਕਹਿੰਦੇ ਪਸ਼ੂਆਂ ਵਾਸਤੇ, ਤਾਂ ਹੀ ਮੋਟਰਸਾਈਕਲ ਇੱਧਰ ਲਾਇਆ ਸੀਗਾ। ਇਹ ਪਤੰਦਰ ਪਾਲਾ ਹੀ ਰਹੂਗਾ ਇਹਦਾ ਹਨਾ ਓਏ ਕੰਜਰਖਾਨਾ। ਚੱਲ ਥੱਲੇ ਦੀ ਨਿਗਾਹ ਯਾਰ ਭੈਣ ਚੋ, ਕੱਢ।
ਪੁਲ ਬਣਵਾਉਣ ਵਾਲਾ ਸੀ ਯਾਰ।
ਹਾਂ, ਕਰਦੇ ਆਂ ਫੋਨ, ਖੜ ਜਾ। ਲੇਟ ਆਪਾਂ ਰੀਲਾਂ ਬਣਾਉਣੀਆਂ, ਚੱਲ। ਲੈ ਬਾਈ, ਲੈ ਕੇ ਲੈ ਆਏ ਅਸੀਂ ਪੈਸੇ, ਝਾਮਾ ਦੇ ਦੇ ਸਾਨੂੰ ਇੱਕ। ਤੇਰੇ ਮੂੰਹ ਵਰਗਾ ਹਰਪਾਲ ਓਏ। ਕਿੰਨੇ ਦਾ ਬਾਈ?
ਆਹ 30 ਰੁਪਏ ਦਾ ਲੰਮਾ ਦਾ।
ਹਾਂ, ਦੂਜਾ?
ਆ 10 ਦਾ, ਆ ਵੀ 10 ਦਾ, ਆ 20 ਦਾ।
ਉਹਨੂੰ 10 ਵਾਲਾ ਹੀ ਦੇ ਦੇ।
ਲੈ ਲੈ।
ਸਾਲਾ ਇਹ ਤਾਂ ਬਾਹਲਾ, ਆਹ ਠੀਕ ਆ, ਆਹ ਕਿੰਨੇ ਦਾ?
10 ਰੁਪਏ।
ਬਸ ਇਹ ਦੇ ਦੇ। ਅਸੀਂ ਬਣਾਉਣੀ ਸੀ ਵੀਡੀਓ ਬਾਈ ਇਹਦੇ ਨਾਲ, ਸਾਨੂੰ ਜ਼ਰੂਰੀ ਚਾਹੀਦਾ ਸੀ, ਤਾਂ ਹੀ ਇਹ ਲੈ ਕੇ ਆਏ। ਟਾਈਮ ਪੀਸ ਰਹਿ ਗਿਆ ਨਾ ਓਏ। ਆ ਗਏ ਅਸੀਂ ਪੀਜੀ ਚ ਤੇ ਲੇਟ ਆ ਬਾਈ ਅਸੀਂ ਵੀਡਿਉ ਬਣਾਉਣ ਵਾਸਤੇ। ਉੱਧਰੋਂ ਡੀਕੇ ਨਹੀਂ ਹਜੇ ਪਹੁੰਚਿਆ। ਝਾਵਾਂ ਹੀ ਅਜੇ ਤੱਕ ਲੈ ਕੇ ਆਏ, ਕੁਛ ਨਹੀਂ ਲੈ ਕੇ ਆਏ ਅਸੀਂ। ਹਰਪਾਲ ਜਾਂਦੀ ਰੂਮ ਦੀ। ਕਾਹਲੀ ਕਾਹਲੀ ਚ ਬਈ ਆਟਾ ਘਰੇ ਭੁੱਲੇ। ਹੁਣ ਡੀਕੇ ਨੂੰ ਪਤਾ ਲੱਗ ਗਿਆ, ਉਹ ਗਾਲਾਂ ਦੇਊਗਾ। ਪਤਾ ਨਹੀਂ ਉਹ ਵੀ ਲੈ ਕੇ ਆਊਗਾ ਕਿ ਨਹੀਂ ਲੈ ਕੇ ਆਊ, ਮੈਂ ਤਾਂ ਭੁੱਲਿਆ ਆਟਾ। ਕੰਮ ਬਾਹਲੇ ਲੱਲੇ ਪਏ, ਭੱਜਦੇ ਬਾਹਲੇ ਆ ਅਸੀਂ। ਤੇ ਆਹ ਤੇ ਇਹਨੇ ਪਹਿਲਾਂ ਬੜਾ ਭਜਾਇਆ ਸਾਨੂੰ, ਉਹਦੇ ਕੋਲੇ ਭਾਈ ਕੋਲੇ ਗੂਗਲ ਪੇ ਨਹੀਂ ਚੱਲਦਾ, ਸਾਡੇ ਕੋਲੇ ਸਿਆਪਾ ਗੂਗਲ ਪੇ ਚੱਲਦਾ। ਮੈਨੂੰ ਲੱਗਦਾ ਬਸ ਇਹ ਲਾਸਟ ਪੂਰੀ ਹੈ, ਜਿਹਦੇ ਕੋਲੇ ਗੂਗਲ ਪੇ ਹੈ ਨਹੀਂਗਾ। ਜਦੋਂ ਇਹ ਚੱਲ ਗਏ ਤੇ ਬਾਅਦ ਸਾਰਿਆਂ ਕੋਲੇ ਗੂਗਲ ਪੇ ਹੀ ਚੱਲੂਗਾ। ਤੇ ਹੁਣ ਅਸੀਂ ਬਣਾ ਲਈਏ ਰੀਲਾਂ, ਸਾਡੇ ਸਰ ਫਿਰਦੇ ਆ।
ਨਹੀਂ ਬਣਨਾ ਯਾਰ।
ਅੱਛਾ, ਟਾਈਮ ਨਾਲ ਉੱਠ ਜਾ ਕਰੋ ਫਿਰ।
ਟਾਈਮ ਨਾਲ ਉੱਠੇ ਸੀ ਬਾਈ। ਤੂੰ ਆ ਗਿਆ ਟਾਈਮ ਨਾਲ?
ਤੈਨੂੰ ਮੈਂ ਕਿੰਨੇ ਵਜੇ ਫੋਨ ਲਾਇਆ? ਤੈਨੂੰ ਕਿੰਨੇ ਵਜੇ ਫੋਨ ਲਾਇਆ ਸੀ ਮੈਂ?
ਮੈਨੂੰ ਫੋਨ ਜਿੰਨੇ ਵਜੇ ਮਰਜ਼ੀ ਲਾਇਆ ਹੋਵੇ।
ਤੂੰ ਜੇ ਉਸ ਟਾਈਮ ਮੇਰਾ ਫੋਨ ਚੱਕ ਲੈਂਦਾ ਨਾ, ਮੈਂ ਘਰੋਂ ਚਾਹ ਵੀ ਨਹੀਂ ਪੀ ਕੇ ਆਇਆ ਪਤਾ।
ਹਾਂ, ਫੇਰ ਕੀ ਹੋ ਜਾਂਦਾ? ਆਹ ਚਾਹ ਨਹੀਂ ਪੀ ਕੇ ਆਇਆ ਤੂੰ।
ਸਹੁੰ ਲੱਗੇ।
ਮੇਰੀ ਗੱਲ ਸੁਣ, ਇੱਥੇ ਦੇ ਪਤੰਦਰ ਇੱਕ ਡੱਬੀ ਚੌਲਾਂ ਦੀ ਲੈ ਕੇ ਜਾਂਦੇ ਆਪਾਂ, ਸਾਰਾ ਦਿਨ ਉਹ ਖਾਂਦੇ ਆ, ਭੁੱਖੇ ਮਰਦੇ ਆ।
ਮੈਨੂੰ ਨਾ ਸਹੁੰ ਚੁਕਾ ਲਾ ਕਾਸੇ ਦੀ ਮਰਜ਼ੀ ਤੂੰ। ਹੂੰ ਹੂੰ
ਆ ਮੇਰੀ ਪੈਂਟ ਨਾਲ ਲੱਕ ਤੇ ਖੜਨੋਂ ਹਟ ਗਈ, ਇੰਨੀ ਖੁੱਲੀ ਹੋ ਗਈ।
ਮੈਂ ਦਿਖਾਵਾਂ ਹੋਰ ਫਿਰ। ਆ ਕੀ ਨਵਾਂ ਜਲੂਸ ਕੱਢਿਆ ਸਿਰ ਤੇ? ਤੂੰ ਵੀ ਐਂ ਲੱਛਣ ਕਰਨ ਲੱਗ ਗਿਆ ਮੈਨੂੰ ਲੱਗਦਾ ਫਿਰ।
ਉਹ ਨਹੀਂ, ਇਹ ਤਾਂ ਨਾ ਉਹ ਪੈਂਦੇ ਆ, ਗੰਢੇ ਪੈਂਦੇ ਸੀ ਅੱਖਾਂ 'ਚ, ਆਹ ਲਾਏ।
ਅੱਛਾ, ਉਹ ਸਬਜ਼ੀ ਕਾਹਦੀ ਬਣਾਈ ਜਾਣਾ ਫਿਰ?
ਸਬਜ਼ੀ ਯਾਰ ਮਟਰ ਪਨੀਰ ਹੈਗਾ।
ਅੱਛਾ,
ਉਹ ਹਰਪਾਲ, ਤੜਕਾ ਮੈਂ ਲਾਤਾ, ਚੰਗਾ ਬਣਾ ਦੀ ਦੂਆ ਬਾਈ ਬਣ ਕੇ ਯਾਰ।
ਹਾਂ ਹਾਂ,
ਹਾਂ, ਪਾਣੀ ਥੋੜਾ ਰੱਖਿਓ ਯਾਰ।
ਤੂੰ ਅੱਜ ਕਿਵੇਂ ਝਾੜੂ ਚੱਕੀ ਫਿਰਦਾ ਵਾ?
ਉਹੀ ਬਸ
ਹੈਂ
ਹੈਂ?
ਜੀ ਜੱਗੀ ਤਾਂ ਘਰੇ ਜਾਵਾਂਗਾ ਮੈਂ ਤਾਂ ਕਰਕੇ ਘਰੇ ਜਾਵਾਂਗਾ, ਉਹਦਾ ਸਫਾਈ ਕਰ।
ਅੱਜ ਮੀਂਹ ਨਾ ਆਵੇ ਯਾਰ। ਓਏ, ਅੱਜ ਮੀਂਹ ਨਾ ਆਵੇ ਹਰਪਾਲ। ਹਾਂ,
ਓਏ ਮੈਨੂੰ ਜੀਰਾ ਨਹੀਂ ਧਿਆਨ, ਜੀਰਾ ਪਾਦਾ ਜੱਜ।
ਉਹ ਨਹੀਂ, ਨਮਕ ਪਾ ਲਓ ਥੋੜਾ।
ਲੂਣ ਹੈਗਾ ਲੂਣ
ਉਹ ਹਲਦੀ, ਹਲਦੀ ਵਾਲੀ ਨਾ ਪਾਇਓ, ਲਾਲ ਮਿਰਚਾਂ ਥੋੜੀਆਂ ਰੱਖਿਓ। ਬਾਅਦ ਚ ਨਾ ਫਿਰ ਯਾਰ ਪੇਟ ਜਿਹਾ ਖਰਾਬ ਹੋ ਜਾਂਦਾ।
ਦਿਮਾਗ ਖਰਾਬ ਹੋਇਆ ਪਿਆ ਯਾਰ ਅੱਜ, ਭੈਣ ਚੋ ਵੀਡੀਓ ਨਹੀਂ ਬਣੀ ਯਾਰ।
ਹਾਂ, ਇਹਨੇ ਖਾ ਲਿਆ ਕੁਝ ਤੜਕੇ ਤੜਕੇ ਹੈ ਸੁਣਨਾ। ਕੀ ਖਵਾ ਕੇ ਲਿਆਇਆ ਕਰੋ ਇਹਨੂੰ?
ਆਪਾਂ।
ਕੁਛ ਨਹੀਂ ਕਮਾਇਆ, ਭੁੱਖਾ ਮਾਰਤਾ ਇਹ ਮੈਂ।
ਮੈਂ ਤਾਂ ਤਾਂ ਡੋਨੇ ਜਾ ਬੈਠਾਂਗਾ।
ਹੈ, ਕੋਈ ਨਹੀਂ ਖਾਦਾ ਓਏ।
ਉਹ ਤੇਰੇ ਵਾਸਤੇ ਇੱਕ ਸੰਦ ਲਿਆਂਦਾ ਬਾਬਾ, ਤੇਰੀਆਂ ਅੱਡੀਆਂ ਕੂਚਣ ਵਾਸਤੇ।
ਹਾਂ,
ਐਨੀ ਆ ਦੇ।
ਮੈਂ ਬਹੁਤ ਤਰਸਿਆ ਅੱਜ ਇਹਨੂੰ।
ਮੈਂ ਤੇਰੇ ਨਾਲ ਦੀ ਇੱਕ ਚੀਜ਼ ਲੈ ਆਇਆ, ਜਮਾ ਤੇਰੇ ਨਾਲ ਦੀ, ਜਮਾ
ਹੈਂ,
ਹੂੰ
ਜਮਾ ਤੇਰੇ ਨਾਲ ਦੀ, ਜਮਾ ਡਿੱਟੋ ਚੀਜ਼ ਦਿਖਾਵਾਂ?
ਅੱਛਾ,
ਚਾਵਾਂ ਹੈਗੇ ਤੇਰੇ ਵਰਗਾ।
ਇਹ ਹੁੰਦਾ ਝਾਵਾਂ ਹੈ।
ਤੂੰ ਵੀ ਤਾਂ ਚਾਵਾਂ ਹੀ ਤੈਨੂੰ ਅਸੀਂ 4 ਮਹੀਨੇ ਤੋਂ ਦੇਖੀ ਜਾਂਦੇ ਆ, ਇਹਨੂੰ ਅੱਜ ਦੇਖਿਆ ਸੀ।
ਤੂੰ ਵੀ ਜਮਾਈ ਆ।
ਅੱਛਾ, ਇਹ ਓਰੀਜਨਲ ਹੁੰਦਾ ਗਾ?
ਇਹ ਨਹੀਂ ਨਹੀਂ, ਰੀਜਨਲ ਤਾਂ ਇਹੀ ਹੈਗਾ, ਰੀਜਨਲ ਇਹੀ ਹੈ ਜਾਮਾ, ਉਹ
ਅੱਛਾ, ਓਰੀਜਨਲ ਓਰੀਜਨਲ ਇਹੀ ਹੈ।
ਤੇ
ਤਾਂ ਇਹਦੀ ਕਾਪੀ ਹੈਗੀ ਇਹ ਬਸ।
ਅੱਛਾ, ਫਸਟ ਕਾਪੀ ਹੈ ਇਹ। ਇਹ ਇਹਦੀ ਫਸਟ ਕਾਪੀ ਆ, ਇਹ ਠੀਕ ਹੈ, ਦੀ ਫਸਟ ਕਾਪੀ ਆ ਇਹ ਚਾਵਾਂ।
ਹਾਂ, ਇਹਦੀ ਫਸਟ ਕਾਪੀ ਹੈ।
ਫਿਰ ਕਾਪੀ ਵੀ ਚੱਜ ਵਾਂਗੂ ਨਹੀਂ ਕੀਤੀ ਉਹਨਾਂ ਨੇ ਯਾਰ, ਐਰ ਜੀ ਕਾਪੀ ਤੇ
ਮੇਰੀ ਗੱਲ ਸੁਣਾ, ਤੈਨੂੰ ਪਤਾ ਨਹੀਂ ਆਪਣੇ ਮੈਕ ਕਿੱਥੇ ਰਹਿ ਗਏ?
ਸਟੋਰ 'ਚ ਹੀ ਪਏ ਆ।
ਪੱਕਾ ਪਤਾ ਤੈਨੂੰ?
ਹੋਰ ਕਿਤੇ ਜਾ ਹੀ ਨਹੀਂ ਸਕਦੇ।
ਰੀਲਾਂ ਆਪਣੀਆਂ ਜੈਸ ਕਰਕੇ ਰਹਿ ਗਈਆਂ ਆ।
ਐਨਕਾਂ ਜਿਹੀਆਂ ਵੀ ਇੱਕਦਮ ਥੱਲੇ ਆਈ।
ਉਹ ਪਿੰਡ ਭੁੱਲਿਆ ਬੰਦੇ ਮਕਾਨ।
ਤੇਲ ਸਰੋਂ
ਹੁਣ ਦੁੱਧ ਲਿਆ ਕਿੱਥੇ ਨਹੀਂ, ਮੈਂ ਤੇਲ ਪਾ ਦੂੰ ਚਾਹ 'ਚ।
ਆ ਤਾਂ ਪਿਆ ਆ, ਇਹਦੇ ਵੇਰਕਾ ਵੀ ਲਿਖਿਆ ਹੋਇਆ ਦੁੱਧ ਆ ਇਹ। ਓਏ ਤੇਰੇ ਵੱਧ ਰੱਖਣਾ ਦੁੱਧ ਪੀਏਗਾ ਤੂੰ?
ਹਾਂ, ਕਿਉਂ ਬਈ ਇਹਨੇ ਗਾਂ ਘੁਲਣ ਜਾਣਾਗਾ।
ਅੱਜ ਦੇਖਦੇ ਆ ਫਿਰ, ਅੱਜ ਹੋ ਜਾਏ। ਹਰਪਾਲ ਆ ਜਾ, ਹਰਪਾਲ ਆ ਜਾ, ਦੇਖੀ ਜਾਊ ਓਏ।
ਚਲ।
ਓਏ ਹਰਪਾਲ, ਓਏ ਦੇਖੀ ਜਾਊ ਹਰਪਾਲ,
ਮੱਥੇ ਤੇ ਲਾਈ ਜਾਂਦਾ ਮੈਂ ਅੰਦਰ ਆਏਗਾ।
ਦੁੱਧ ਨਹੀਂ ਮੈਂ ਛੱਡਦਾ ਯਾਰ ਇਹਨੂੰ, ਦੁੱਧ ਨਹੀਂ ਮੈਂ ਛੱਡਦਾ,
ਅੱਜ ਦੇਖੀ ਜਾਊ ਫਿਰ,
ਕਿਉਂ?
ਨਹੀਂ ਛੱਡਦਾ ਯਾਰ ਮੈਂ। ਚੱਲ ਮੈਂ ਦੁੱਧ ਚਾਹ 'ਚ ਪਾਉਂ ਸਾਰਾ ਦੁੱਧ।
ਤੇ ਚਾਹ ਕੇ ਮੈਂ ਪੀਂਦੇ ਨਹੀਂ ਚਾਹ ਕਰਦੇ ਯਾਰ।
ਇਹਨੂੰ ਬਾਹਰ, ਇਹਨੂੰ ਬਾਹਰ ਕੱਢ।
ਅੱਜ ਫਿਰ ਦੇਖੀ ਜਾਊ। ਲੈ ਹਰਪਾਲ, ਹਰਪਾਲ ਜਾ ਤੂੰ ਨਹੀਂ ਜਾਂ ਬਿੱਟੂ ਨਹੀਂ ਫਿਰ ਅੱਜ।
ਲਾ ਬਈ ਬੇਟੀ।
1 2।
ਏ
ਚੱਲੀਏ ਜੀ ਕਮਰੇ 'ਚ, ਹੋ ਗਏ ਫ੍ਰੀ। ਅੱਜ ਸੀਗਾ ਸ਼ਨੀਵਾਰ, ਸ਼ਨੀਵਾਰ ਨੂੰ ਤੁਹਾਨੂੰ ਪਤਾ ਥੋੜਾ ਜਿਹਾ ਰਸ਼ ਜ਼ਿਆਦਾ ਹੁੰਦਾਗਾ। ਹੈਪੀ ਘਰੇ ਚਲੇ ਵੀਰ ਜੀ?
ਹਾਂਜੀ ਬਾਈ ਜੀ, ਗੁੱਡ ਨਾਈਟ ਸਾਲੋ। ਅੱਜ ਕਬੂਤਰ ਫੇਰ ਆਇਆ ਬੈਠਾ ਵਾ, ਦੁਪਹਿਰ ਦਾ ਬੈਠਾ ਮੈਂ ਦੁਪਹਿਰ ਦਾ ਦੇਖੀ ਜਾਂਦਾ।
ਇਹ ਤੇਰੀ ਅੱਖ 'ਚ ਰੜਕਦਾ ਬਾਬਾ, ਤੂੰ ਮਰਵਾਏਂਗਾ ਇਹਨੂੰ ਚੰਦਰਿਆ ਤੇ ਪਿੱਛੇ ਹਟ ਜਾ। ਆ ਜਾ ਠੀਕ ਹੈ, ਫਿਰ ਆਪਾਂ ਤਾਂ ਚੱਲ ਗਏ ਬਾਈ। ਹਰਪਾਲ ਵੀ ਅੱਜ ਤਾਂ ਕਮਰੇ 'ਚ ਆ। ਉਹ ਆ ਜਾ ਬਾਈ, ਪੌਣਾ ਘੰਟਾ ਲੱਗ ਜਾਂਦਾ ਤੁਰ ਕੇ ਜਾਣ ਤੇ, ਕਿਹੜਾ ਨੇੜੇ ਆ। ਉਹ ਸੀਗਾ ਇੱਕ ਤਾਂ ਊਂ ਥੱਕੇ ਪਏ ਆ।
ਯਾਰ ਇਹ ਮੇਰਾ ਜਿਗਰੀ ਮੇਰਾ ਮੈਨੂੰ ਛੱਡ ਕੇ ਉੱਥੇ ਜਾਂਦਾ ਹੈਗਾ ਘਰੇ।
ਪਹਿਲਾਂ ਤਾਂ ਮੈਂ ਕੋਈ ਨਹੀਂ ਕਰਦਾ, ਹੁਣ ਭੁੱਖ ਬਹੁਤ ਲੱਗੀ ਪਈ ਆ ਤੇ ਸਵੇਰ ਵਾਲੀਆਂ ਮੈਂ ਰੋਟੀਆਂ ਬਚੀਆਂ ਪਈਆਂ ਖਾਈਏ।
ਮੇਰੀਆਂ ਵੀ ਵੱਜੀਆਂ ਪਈਆਂ,
ਆ ਜਾ ਪਰ ਉੱਥੇ ਬਹਿੰਦੇ ਆ, ਆ ਜਾ। ਮੈਂ ਨਹੀਂ ਪਹੁੰਚਦਾ ਸੀ ਕਮਰੇ 'ਚ ਰੋਟੀਆਂ ਬਿਨਾਂ, ਮੈਂ ਰਹਿ ਜਾਂਦਾ ਅੱਜ ਰਾਹ 'ਚ ਹੀ। ਇਹਦੇ 'ਚ ਵੀ ਪਈਆਂ ਨੇ। ਹੈਂ
ਦੋ ਪਈਆਂ, ਦੋ ਰੋਟੀਆਂ ਪਈਆਂ, ਦਾਲ ਪਈ ਆ। 8 ਰੋਟੀਆਂ ਲੈ ਆਈ, 6 ਤਾਂ ਮੈਂ ਖਾ ਕੇ ਲਪੇਟ ਗਿਆ ਮੈਂ ਤਾਂ। ਭੁੱਖ ਹੀ ਬੜੀ ਲੱਗੀ ਹੋਈ ਸੀ ਦਿਨੇ ਯਾਰ।
ਯਾ
ਯੇ ਮੇਰੇ ਰੀਲ ਕੇ ਜਾਨਵਰ ਹੋ ਯੇ ਹੈਂ ਆਜ ਰੋਟੀ ਖਾਣੀਆਂ ਹੈਗੀਆਂ ਨਾ।
ਠੀਕ ਹੈ, ਕਹਿੰਦਾ ਕੇਲੇ ਖਾਣੇ ਆ ਜੀ, ਤੇ ਦੁਕਾਨ ਵਾਲਾ ਅੰਕਲ ਕਹਿੰਦਾ 20 ਰੁਪਈਆਂ ਦੇ 3 ਕੇਲੇ ਆ। ਠੀਕ ਹੈ, ਤੇ ਹੁਣ ਸਾਡਾ ਤੋਲਣ ਨੂੰ ਜੀ ਨਹੀਂ ਕਰਦਾ, ਜੇ ਤੋਲੇ ਤਾਂ ਐਂ ਲੱਗਦਾ ਘਟ ਨਾ ਜਾਣ, ਨਹੀਂ ਨਹੀਂ ਵੱਧ ਨਾ ਜਾਣ,
ਹਾਂ ਹਾਂ, ਇਸ ਕਰਕੇ ਜੀ ਤੇਰੀ ਗੱਲ
ਫਾਇਦੇ ਚ ਰਵਾਂਗੇ। ਠੀਕ ਹੈ, 3 ਕੇਲੇ ਦੋ ਅੰਕਲ ਨੇ ਕਿਹਾ ਹੀ ਆ। ਚੱਲ ਨਹੀਂ ਅੱਜ ਵੀ ਤੈਨੂੰ ਹੈ ਕੀ ਹੈ, ਤੂੰ ਐਂ ਦੱਸ ਅੱਜ ਵੀ ਕੀ ਹੈ ਤੈਨੂੰ?
ਹੈਂ? ਉਹ ਨਾ ਉਹ ਡਲਾ ਡਲਾ ਉਹ ਨਾ ਡਲਾ ਵੱਜੂਗਾ ਤੈਨੂੰ ਕਹ ਡਲਾ ਵੱਜੂਗਾ।
ਫਿਰ ਨਾ ਪੰਗੇ ਲੈ।
ਤੇ ਪਾਣੀ ਕਾਹਤੋਂ ਪਾਉਣਾ ਫਿਰ ਤੂੰ?
ਤੂੰ ਇਹ ਵੀਡਿਉ ਬਣਾਈ ਜਾਂਦਾ।
ਉਹ ਚੱਕੀ ਡਲਾ ਇੱਕ ਹੋਰ, ਚੱਕ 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 ਡਲਾ ਚੱਕ ਇੱਕ ਹੋਰ।
ਉਹ ਨਾ ਉਹ ਡਲਾ ਵੱਜੂਗਾ ਨਾ ਬਈਆ। ਗਤਲੇ ਚ ਗਤਲੇ ਚ ਗਤਲੇ ਚ।
ਹੈ ਵੀ ਪੱਕਾ ਹੈ।
ਪੱਕਾ ਹੀ ਮਾਰਾਂਗੇ ਨਾ ਤਾਂ ਕੱਚਾ ਮਾਰਿਆ ਨਾ ਪੱਕਾ ਹੀ ਮਾਰਿਆ।
ਮੈਨੂੰ ਪਤਾ ਸੀ।
ਇਧਰੋਂ ਬਣਾ ਲਾ ਬੁਲਾਓ ਮਾੜਾ ਜਿਹਾ।
ਉਹ ਮੈਂ ਤਾਂ ਕੱਚਾ ਸਿੱਟੀ ਜਾਂਦਾ ਸੀ।
ਉਹ ਨਾ ਉਹ ਜਾਣਾ ਇੱਥੇ ਮਾਰੀ ਜੇ ਪੱਕਾ ਵੱਜ ਗਿਆ ਤਾਂ ਔਖਾ ਹੋ ਜੂ ਕੰਮ।
ਆ ਦੇਖੋ ਇਹ ਡਲੇ ਸਿੱਟੀ ਜਾਂਦੇ ਇੱਕ ਦੂਜੇ ਵੱਲ, ਈਟ ਮਾਰ ਰਹੇ।
ਕੀ ਹੈ? ਪਾਣੀ ਪਾਉਂਦਾਗਾ ਜੀ, ਉੱਤੇ ਪਾਣੀ ਪਾਉਂਦਾਗਾ।
पानी तो खाली है उसके पास बोतल।
ਖਾਲੀ ਆ ਬੋਤਲਾਂ ਦੇਖੋ।
ਆਹ ਦੇਖੋ ਲੈ, ਆਹ ਧੋਤੀ ਸ਼ਰਟ ਜੀ।
ਆ ਦੇਖੋ ਜੀ ਕਰਤੀ। ਇੱਥੇ ਕਿਹੜਾ ਮੀਂਹ ਆਇਆ ਸੀ।
ਮੈਂ ਕਿਹਾ ਪਾਣੀ ਪਾਣੀ ਭਰ ਜਾਵੇ ਲੈ ਵੀ ਤੂੰ ਪਾਣੀ ਭਰ।
ਪਾਣੀ ਵੀ ਇੱਜ਼ਤ ਨਾਲ ਭਰਾਈਦਾ ਹੁੰਦਾ, ਠੀਕ ਹੈ ਨਾ?
ਮੈਂ ਬੋਤਲ ਮਾਰੂੰ।
ਅੱਜ ਮੁੰਡਿਆਂ ਕੋਲੇ ਪੈਸੇ ਘੱਟ ਹੀ ਸੀਗੇ ਤੇ ਬਾਈ ਪੈਸਿਆਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਤੇ 20 ਰੁਪਿਆਂ ਦੀ ਮੂੰਗੀ ਮਸਰੀ ਲੈ ਕੇ ਆਏ ਆਂਗੇ। ਇਹ ਬਣੂਗੀ। ਆਹ ਹਰਪਾਲ ਕੀ ਕਰੀ ਬੈਠਾ ਵਾ? ਕੀ ਹੈ ਇਹ? ਲੈ ਗੰਢੇ ਚੀਰੀ ਬੈਠਾ ਤੇ ਚੌਲ ਤੇ ਮੂੰਗੀ ਮਸਰੀ। ਸਵੇਰੇ ਰੀਲਾਂ ਬਣਾਉਣ ਦੇ ਚੱਕਰ 'ਚ ਮੈਂ ਆਟਾ ਇੱਕ ਘਰੋਂ ਭੁੱਲ ਆਇਆ। ਮੈਨੂੰ ਅਸੀਂ ਡੀਕੇ ਮੈਨੂੰ ਕਹੂਗਾ ਆਟਾ ਨਹੀਂ ਲੈ ਕੇ ਆਇਆ ਤੂੰ, ਤੇ ਲੈ ਕੇ ਉਹ ਵੀ ਨਹੀਂ ਆਇਆਗਾ। ਉਹ ਕਹਿੰਦਾ ਮੈਂ ਬੱਸ ਤੇ ਆਉਣਾ ਸੀ, ਮੈਂ ਤਾਂ ਨਹੀਂ ਲਿਆਇਆ। ਤੇ ਮੈਂ ਰੀਲਾਂ ਬਣਾਉਣ ਵਾਸਤੇ ਆਪਾਂ ਲੇਟ ਹੁੰਦੇ ਸੀਗੇ ਤੇ ਮੈਂ ਵੀ ਆਟਾ ਭੁੱਲ ਆਇਆ ਸਵੇਰੇ। ਤੇ ਹੁਣ ਦੇਖਦੇ ਆਂ ਕੀ ਹੱਲ ਕਰਦੇ ਆਂ। ਐ ਚੌਲਾਂ ਤੇ ਤਾਂ ਰੋਜ਼ ਕੰਮ ਚੱਲਣਾ ਨਹੀਂਗਾ। ਚੱਕਰ 'ਚ ਆਟਾ ਲਿਆਉਣਾ ਭੁੱਲੇ ਆਂਗੇ ਰੀਲਾਂ ਕਰਕੇ, ਤੇ ਰੀਲਾਂ ਸਾਡੀਆਂ ਫੇਰ ਵੀ ਨਹੀਂ ਬਣੀਆਂ ਕਿਉਂਕਿ ਸਾਡਾ ਮੈਕ ਬਾਈ ਇਹ ਸਟੋਰ 'ਚ ਰਹਿ ਗਏ ਸੀਗੇ, ਹੁਣ ਚੱਕ ਕੇ ਲਿਆਏ ਆਂਗੇ ਤੇ ਸਵੇਰੇ ਬਣਾਵਾਂਗੇ। ਝਾਮਾ ਵੀ ਪਿਆ ਵਿਚਾਰਾ, ਇੱਕ ਆ ਬੈਠਾ ਝਾਮਾ। ਹਾਂਜੀ ਡੀਕੇ ਸਰ।
ਬਾਹਰ ਬਣ।
ਪਨੀਰ ਕੱਚਾ ਤਾਂ ਨਹੀਂਗਾ?
ਉਹ ਪੀਸ ਦੀ ਸੀ ਜਾਂਦੇ ਤੈਨੂੰ ਪਨੀਰ।
ਹੱਸਦਾ ਕਾ ਤੂੰ ਯਾਰ ਤੂੰ ਹੈ? ਹਰਪਾਲ, ਪਨੀਰ ਘੱਟ ਸੀ ਯਾਰ, ਕੱਲੇ ਛੋਲੇ ਆਇਆ ਨਾ ਖਾ ਲਈ।
ਪਨੀਰ ਛੋਲੇ ਬਣਾਏ।
ਏ ਲੈ ਵੀ, ਇਹ ਤਾਂ ਸੌਂ ਗਿਆ ਟਾਈਮ ਨਾਲ ਹੀ।
ਤਾਂ ਹੀ ਮੈਂ ਕਹਿੰਦਾ ਸੀ ਮੈਂ ਨਹੀਂ ਬਣਾਉਣੀ ਸਬਜ਼ੀ, ਮੈਨੂੰ ਪਤਾ ਸੀ ਇਹ ਸੌਂ ਜੂਗਾ।
ਹੋਰ ਪਨੀਰ ਖਾਣ ਵਾਲਾ ਇਦੋਂ ਮੁੜ ਕੇ ਹੁਣ ਕੌਣ ਹੈਗਾ? ਆਪਾਂ ਤਾਂ ਚੱਲ ਘੱਟ ਖਾਂਦੇ ਆਂਗੇ। ਟਾਈਮ ਬਾਈ 1 ਵੱਜਣ ਵਾਲਾ ਗਾ ਪੂਰਾ ਤੇ ਡੀਕੇ ਬਹੁਤ ਜ਼ਰੂਰੀ ਕੰਮ ਕਰੀ ਜਾਂਦਾਗਾ। ਉਹ ਖੜਾ ਗੇਟ ਦੇ ਵਿਚਾਲੇ, ਦੇਖ। ਸ਼ਰਮ ਨਹੀਂ ਆਉਂਦੀ ਤੈਨੂੰ? ਅੱਧੀ ਰਾਤ ਨੂੰ ਪਈਦਾ ਨਹੀਂਗਾ, ਨੱਕ ਚ ਉਂਗਲਾਂ ਮਾਰੀ ਜਾਂਦਾ ਗਾ। ਹਰਪਾਲ ਨੂੰ ਚੈੱਕ ਕਰਾ ਟੈਸਟ।
ਕਰੀ ਮੂੰਹ ਚ ਚੈੱਕ ਤੇ ਕਰ।
ਨਹੀਂ, ਹਰਪਾਲ ਨੂੰ, ਹਰਪਾਲ ਨੂੰ, ਹਰਪਾਲ ਨੂੰ। ਨਾਲ ਸੁੱਤਾ ਪਿਆ ਵਧੀਆ, ਅੱਖ ਖੁੱਲ ਜੂ ਉਹਦੀ।
ਕਹਿੰਦਾ ਵੱਡਾ ਜਿਹਾ ਕੱਢ ਮੈਂ।
ਹਰਪਾਲ ਜਾਗਦਾ ਪਿਆ ਓਏ?
ਭੈਣ ਚੋਦ ਨਸਲ ਜਾ।
ਆ ਨਹੀਂ ਰਿਹਾ, ਹੱਥ ਛਾ ਨਹੀਂ ਰਿਹਾ ਮੈਂ।
ਮਿਸ਼ਨ ਸਕਸੈਸਫੁਲ ਹੋਣੀ।
ਤੂੰ ਤਾਂ ਉਹਦੇ ਭੈਣ ਚੋਦ ਨਾ ਬੇਟਾ। ਚਲ ਚਲ।
ਇਹ ਬਾਲਾ ਸੁੱਕੇ ਜਿਹੇ, ਕੋਈ ਚੱਕਰ ਨਹੀਂ।
ਕੀ ਆ ਯਾਰ ਇਹ ਯਾਰ?
ਫੇਰ ਕੀ ਹੁੰਦਾ, ਵੰਡਿਆ ਆਪਣੇ ਜੂਆ।
ਭੈਣ ਚੋਦ ਬੰਦਾ ਕਿ ਆਪਣੇ ਕੋਲ ਚਲ ਅੰਨਾ। ਉਹ ਭੈਣ ਚੋਦ
ਬਚ ਗਿਆ, ਬਚ ਗਿਆ, ਬਚ ਗਿਆ।
ਕੰਬਲ ਸੇ ਓਏ, ਕੰਬਲ ਤਾਂ ਨਹੀਂ ਥੱਲੇ ਡਿੱਗਿਆ ਸੀ?
ਲੈ।
ਆਇਆ ਚੱਲ, ਗੁੱਸਾ ਨਹੀਂ ਕਰੀਦਾ ਹੁੰਦਾ, ਆ ਜਾ।
ਐ ਨਾ ਪਤਾ ਕਿੰਨੇ ਚੰਗੇ ਕੰਮ ਲੱਗਿਆ ਹੋਇਆ ਸੀ, ਜੀ ਲੱਗਿਆ ਹੋਇਆ ਸੀ ਮੇਰਾ ਪੂਰਾ। ਸਾਰੇ ਕੱਢ ਦਿੰਦਾ ਅੱਜ ਰਾਤ ਰਾਤ ਨੂੰ।